ਆਡੀ ਵਿਰਾਸਤੀ ਖੇਡ ਹੈ ਗੱਤਕਾ ਸਾਡੇ ਗੁਰੂਆ ਨੇ ਸਾਨੂੰ ਇਹ ਖੇਡ ਬਖਸ਼ੀ ਹੈ ਜਦੋਂ ਇਹਨਾਂ ਦਾ ਸਨਮਾਨ ਹੁੰਦਾ ਮਾਨ ਹੁੰਦਾ ਤਾਂ ਸਾਡੇ ਹੋਰ ਨਾ ਬੱਚਿਆਂ ਦੇ ਵਿੱਚ ਵੀ ਇਹ ਜਾਗ ਲੱਗਦੀ ਹੈ ਮੇਰਾ ਨਾਮ ਅਸ਼ਦੀਪ कौर ਸਮਰਾਯਾ ਮੈਂ ਸਿੱਖ ਮਾਰਸ਼ਲ ਆਰਟ ਜੋ ਕਿ ਤਾਮਿਲਨਾਡੂ ਦੇ ਇੱਕ ਮਦਰਾਇ ਵਿੱਚ ਹੋਈਆਂ ਸੀ ਹਾਂਜੀ ਤੇ ਮੈਂ ਬਾਬਾ ਦੀਪ ਸਿੰਘ ਅੱਟਕੇਖਾੜ ਦੀ ਸਟੂਡੈਂਟ ਆ ਜਿਹੜੇ ਮੇਰੇ ਉਸਤਾਦ ਜੀ ਆ ਗੁਰਪ੍ਰੀਤ ਸਿੰਘ ਉਸਤਾਦ ਜੀ ਜਿਹੜੇ ਮੈਨੂੰ ਟ੍ਰੇਨਿੰਗ ਦਿੰਦੇ ਆ ਮੈਂ ਇਹਨਾਂ ਦਾ ਬਹੁਤ-ਬਹੁਤ ਧੰਨਵਾਦ ਕਰਦੀ ਆ ਜਿਨ੍ਹਾਂ ਨੇ ਮੈਨੂੰ ਇੱਥੋਂ ਤੱਕ ਪਹੁੰਚਾ ਦਿੱਤਾ ਹੈ। ਹਾਂਜੀ। ਕਿਹੜਾ ਜਿਹੜਾ ਤੁਸੀਂ ਹਾਸਲ ਕੀਤਾ ਹੈ? ਮੈਨੂੰ ব্রੌਂਜ਼ ਮੈਡਲ ਆਈ। ਹਾਂਜੀ। ਕਿੰਨੇ ਇੱਕ ਬੱਚਿਆਂ ਨੇ ਪਾਰਟਿਸਿਪੇਟ ਕੀਤਾ ਉੱਥੇ? ਬਹੁਤ سارے ਸਟੂਡੈਂਟ ਸੀ 100 ਤੋਂ ਅਬੋਵ ਸੀਗੇ। ਯੂਥ ਗੇਮਸ ਅੰਡਰ 18 ਦੇ ਸਟੂਡੈਂਟ ਸੀਗੇ ਸਾਰੇ ਸੀ। ਬਹੁਤ ਟਫ ਕੰਪੀਟੀਸ਼ਨ ਸੀ ਗਈ। ਹਾਂਜੀ। ਪੰਜਾਬ ਦੇ ਕਿੰਨੇ ਬੱਚੇ ਸੀਗੇ? ਪੰਜਾਬ ਦੇ ਟੋਟਲ 14 ਸਟੂਡੈਂਟ ਸੀ। 14? ਹਾਂਜੀ। ਓਵਰਆਲ ਫਰਸਟ ਪੰਜਾਬ ਹੈ ਬॉयਜ਼ ਐਂਡ ਗਰਲਸ ਦੋਨੋਂ ਹੀ। ਪੰਜਾਬ ਦੇ ਦੇ ਪਹਿਲੇ ਨੰਬਰ ਤੇ ਆਉਂਦੇ ਆਏ ਓਵਰਲ ਫਰਸਟ ਪੰਜਾਬ ਹੈ ਗਰਲਸ ਬॉयਸ ਹਾਂਜੀ ਠੀਕ ਹੈ ਫਰੀਦਕੋਟ ਜ਼ਿਲ੍ਹੇ ਤੋਂ ਹਾਂਜੀ ਫਰੀਦਕੋਟ ਜ਼ਿਲ੍ਹੇ ਤੋਂ ਮੈਂ ਹੀ ਸਟੂਡੈਂਟ ਸੀ ਜਿਹੜਾ ਉੱਧਰ ਗਿਆ ਠੀਕ ਹੈ ਤੁਸੀਂ ਹੋਰ ਬੱਚਿਆਂ ਨੂੰ ਕੀ ਕਹਿਣਾ ਚਾਹੋਗੇ ਕੀ ਸੰਦੇਸ਼ ਦੇਣਾ ਚਾਹੋਗੇ ਵੀ ਤੁਸੀਂ ਗੱਤਕੇ ਨਾਲ ਜੁੜੋ ਬਹੁਤ ਵਧੀਆ ਇੱਕ ਸੈਲਫ ਡਿਫੈਂਸ ਹੈ ਆਲਮੋਸਟ ਗਰਲਸ ਦੇ ਲਈ ਤਾਂ ਬਹੁਤ ਵਧੀਆ ਗੇਮ ਹੈ ਕਿਉਂਕਿ ਅੱਜ ਕੱਲ ਜੋ ਵੀ ਮਾਹੌਲ ਚੱਲ ਰਿਹਾ ਹੈ ਬਹੁਤ ਜ਼ਰੂਰੀ ਹੈ ਗਰਲਸ ਦੇ ਲਈ ਸਾਨੂੰ ਬੜਾ ਮਾਣ ਹੋ ਰਿਹਾ ਜੀ ਹਰ ਬਾਰ ਤਕਰੀਬਨ ਸਾਡੇ ਸਤਕਾਰਯੋਗ ਸਪੀਕਰ ਸਾਹਿਬ ਤੋ ਸਾਡੇ ਬੱਚਿਆਂ ਨੂੰ ਬਹੁਤ ਮਾਣ ਦਿੰਦੇ ਨੇ ਇਸ ਵਾਰ ਵੀ ਕੋੜਗਪੁਰਾ ਪਹੁੰਚਣ ਤੇ ਸਰਦਾਰ ਮਣੀਤਾ ਲੀਵਾਲਜੀ ਵੱਲੋਂ ਬੱਚੇ ਦਾ ਬਹੁਤ ਸਾਰਾ ਮਾਣ ਕੀਤਾ ਗਿਆ ਜੀ ਅਸੀਂ ਧੰਨਵਾਦ ਕਰਦੇ ਹਾਂ ਜੀ ਇਹਨਾਂ ਬੱਚਿਆਂ ਦੀ ਜੋ ਕਲਾਸ ਹੈ ਜੀ ਉਹ ਬੁਆਏ ਸਕੂਲ ਦੇ ਵਿੱਚ ਲੱਗਦੀ ਹੈ ਜੀ ਡੇਲੀ ਸ਼ਾਮ ਨੂੰ 5 ਤੋਂ 7 ਇਹ ਬੱਚੇ ਉੱਥੇ ਟ੍ਰੇਨਿੰਗ ਕਰਦੇ ਨੇ ਗੁਰੂ ਸਾਹਿਬ ਦੀ ਕਿਰਪਾ ਨਾਲ ਹਰ ਮਰ ਥਾਂ ਦੇ ਮੱਲਾ ਮਾਰ ਰਹੇ ਨੇ ਅੱਗੇ ਤੋਂ ਵੀ ਅਸੀਂ ਕੋਸ਼ਿਸ਼ ਕਰਾਂਗੇ ਇਸ ਤੋਂ ਅੱਗੇ ਆਉਣ ਦੀ ਪਹਿਲਾਂ ਵੀ ਕੁਝ ਬੱਚਿਆਂ ਨੇ ਕਾਫੀ ਬੁਲੰਦੀਆਂ ਹਾਸਲ ਕੀਤੀਆਂ ਸੀ ਮੈਰਿਟ ਦੇ ਜੀ ਸਰ ਉਦੋਂ ਵੀ ਹਾਂਜੀ ਉਹ ਬੱਚੇ ਵੀ ਆਪਣੇ ਨੈਸ਼ਨਲ ਖੇਡ ਕੇ ਆਏ ਸੀ ਜੀ ਇਹ ਜੋ ਖੇਲੋ ਇੰਡੀਆ ਜੋ ਮੋਦੀ ਵੱਲੋਂ ਗੇਮ ਹੁੰਦੀ ਹੈ ਜੀ ਪੰਜਾਬ ਸਰਕਾਰ ਦਾ ਵੀ ਸਹਿਯੋਗ ਹੁੰਦਾ ਉਹਨਾਂ ਵੱਲੋਂ ਕਰਵਾਈ ਗਈ ਜੀ ਉਹਦੇ ਵਿੱਚ ਸਾਡੀ ਬੱਚੀ ਜੋ 3rd ਪੋਜੀਸ਼ਨ ਹਾਸਲ ਕਰਕੇ ਆਈ ਹੈ ਜੀ ਦੇਖੋ ਮੈਂ ਜੇਲਾ ਗੱਤਕਾ ਐਸੋਸੀਏਸ਼ਨ ਦਾ ਪ੍ਰਧਾਨ ਹੋਣ ਦੇ ਨਾਤੇ ਸਾਡੀ ਇਹ ਬੱਚੀ ਅਰਸ਼ਦੀਪ ਕੌਰ ਜੀ ਨੇ ਬਹੁਤ ਵੱਡਾ ਮਾਰਕਾ ਮਾਰਿਆ ਖੇਲੋ ਇੰਡੀਆ ਦੇ ਵਿੱਚ ਇਹਨੇ ਇੰਡੀਆ ਚੋਂ ਤੀਜੀ ਪਿਛਨਾਸਰ ਕੀਤੀ ਹੈ ਗੱਤਕੇ ਦੇ ਵਿੱਚ ਸਾਡੀ ਵਿਰਾਸਤੀ ਖੇਡ ਹੈ ਗੱਤਕਾ ਸਾਡੇ ਗੁਰੂਆਂ ਨੇ ਸਾਨੂੰ ਇਹ ਖੇਡ ਬਖਸ਼ੀ ਹੈ ਔਰ ਇਸ ਖੇਡ ਨੂੰ ਉੱਪਰ ਲੈ ਜਾਣ ਦੇ ਵਿੱਚ ਅਸੀਂ ਆਪਣਾ ਯੋਗਦਾਨ ਪਾ ਰਹੀਏ ਕੋਸ਼ਿਸ਼ ਕਰਨੀ ਹੈ ਵੀ ਸਾਡੇ ਬੱਚੇ ਵੱਧ ਤੋਂ ਵੱਧ ਬੱਚੇ ਇਸ ਖੇਡ ਦੇ ਨਾਲ ਜੁੜਨ ਔਰ ਇਹਨਾਂ ਬੱਚਿਆਂ ਨੂੰ ਵੇਖ ਕੇ ਜਿਹੜੀ ਇਹਨਾਂ ਨੇ ਇਹ ਮਾਰ ਕੇ ਮਾਰਿਆ ਇਹਨਾਂ ਨੂੰ ਵੇਖ ਕੇ ਜਦੋਂ ਇਹਨਾਂ ਦਾ ਸਨਮਾਨ ਹੁੰਦਾ ਮਾਨ ਹੁੰਦਾ ਤਾਂ ਸਾਡੇ ਹੋਰ ਨਾ ਬੱਚਿਆਂ ਦੇ ਵਿੱਚ ਵੀ ਇਹ ਜਾਗ ਲੱਗਦੀ ਹੈ ਔਰ ਉਹਨਾਂ ਨੂੰ ਵੀ ਇਹ ਜਜ਼ਬਾ ਪੈਦਾ ਹੁੰਦਾ ਵੀ ਅਸੀਂ ਵੀ ਇਹ ਜਿਹੜੀ ਸਾਡੀ ਗੱਤਕੇ ਦੀ ਖੇਡ ਹੈ ਇਹਦੇ ਨਾਲ ਜੁੜੀਏ ਔਰ ਮੈਂ ਸਾਡੀ ਗੱਤਕਾ ਐਸੋਸੀਏਸ਼ਨ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਗੱਤਕੇ ਨੂੰ ਨੈਸ਼ਨਲ ਲੈਵਲ ਤੇ ਇੰਟਰਨੈਸ਼ਨਲ ਲੈਵਲ ਤੇ ਲਿਜਾ ਕੇ ਬੜਾ ਮਾਣ ਬਖਸ਼ਿਆ 올림픽 ਖੇਡਾਂ ਦੇ ਵਿੱਚ ਵੀ ਗੱਤਕਾ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਸ਼ਾਮਲ ਹੋਊਗਾ ਔਰ ਬੱਚਿਆਂ ਦੀ ਗ੍ਰੈਜੂਏਸ਼ਨ ਹੋਊਗੀ ਹੁਣ ਹੁਣ ਵੀ ਹੋ ਰਹੀ ਹੈ ਬੱਚਿਆਂ ਨੂੰ ਪੜ੍ਹਾਈ ਦੇ ਜਿਹੜਾ ਹੈਗਾ ਵੇਟੇਜ ਮਿਲਦੀ ਹੈ ਐਡਮਿਸ਼ਨ ਦੇ ਵਾਸਤੇ ਵੇਟੇਜ ਮਿਲਦੀ ਹੈ ਇਹਦੇ ਨਾਲ ਔਰ ਸਭ ਤੋਂ ਵੱਡੀ ਗੱਲ ਇਹ ਹੈ ਵੀ ਸਾਡੀ ਜਿਹੜੀ ਵਿਰਾਸਤ ਹੈ ਉਹ ਸਾਡੀ ਵਿਰਾਸਤ ਨਾਲ ਅਸੀਂ ਬੱਚਿਆਂ ਨੂੰ ਜੋੜਦੇ ਆ ਇਸ ਕਰਕੇ ਮੈਂ ਇਹ ਬੇਟੀ ਨੂੰ ਸਾਡੀ ਨੂੰ ਵਧਾਈ ਦਿੰਦਾ ਸਭ ਤੋਂ ਪਹਿਲਾਂ ਤਾਂ ਲੱਖ ਲੱਖ ਵਧਾਈ ਦਿੰਦਾ ਇਹਦੇ ਮਾਪਿਆਂ ਨੂੰ ਵਧਾਈ ਦਿੰਦਾ ਜਿਨ੍ਹਾਂ ਨੇ ਇਹਨੂੰ ਪ੍ਰੇਰਿਤ ਕੀਤਾ ਇਸ ਪਾਸੇ ਜੁੜਨ ਨੂੰ ਤੇ ਸਾਡੇ ਕੋਚ ਹੈ ਗੁਰਪ੍ਰੀਤ ਸਿੰਘ ਜੀ ਕੋਚ ਸਾਹਿਬ ਇਹਨਾਂ ਦਾ ਬੜਾ ਵੱਡਾ ਯੋਗਦਾਨ ਹੈ ਇਹਨਾਂ ਨੂੰ ਵੀ ਮੈਂ ਲੱਖ ਲੱਖ ਮੁਬਾਰਕਬਾਦ ਦਿੰਦਾ ਵੀ ਬੱਚਿਆਂ ਨੂੰ ਟ੍ਰੇਨ ਕਰਕੇ ਇਹਨਾਂ ਨੇ ਇਸ ਲੈਵਲ ਤੱਕ ਟ੍ਰੇਨ ਕੀਤਾ ਵੀ ਇਹਨਾਂ ਨੇ ਨੈਸ਼ਨਲ ਲੈਵਲ ਦੇ ਉੱਤੇ ਜਿਹੜਾ ਇਹ ਮਾਰਕਾ ਮਾਰਿਆ ਔਰ ਸਾਨੂੰ ਇਹ ਮਾਣ ਹੈ ਕਿ ਇੰਟਰਨੈਸ਼ਨਲ ਲੈਵਲ ਤੱਕ ਵੀ ਇਹ ਸਾਡੇ ਖਿਡਾਰੀ ਹੈ ਜਿਹੜੇ ਸਾਡਾ ਇਹ ਸਾਡੇ ਜ਼ਿਲ੍ਹੇ ਦਾ ਨਾਮ ਰੋਸ਼ਨ ਕਰਨਗੇ ਸਾਡੇ ਇਲਾਕੇ ਦਾ ਨਾਮ ਰੋਸ਼ਨ ਕਰਨਗੇ ਇਹ ਜੀ ਜਿਹੜੀ ਸਾਡੀ ਬੱਚੀ ਹੈ ਅਰਸ਼ਦੀਪ ਕੌਰ ਸਮਰਾ ਇਹਨਾਂ ਨੇ ਅਰਸ਼ਦੀਪ ਕੌਰ ਸਮਰਾ ਜਿਹੜੇ ਤਾਮਲਨਾਡੂ ਦੇ ਸ਼ਹਿਰ ਮਦਰਾਈ ਵਿੱਚ ਕੇ ਹੋਈਆਂ ਜਿਹੜੀਆਂ ਖੇਲੋ ਇੰਡੀਆ ਗੇਮ ਤੇ ਜਿਹੜੀਆਂ ਸਿੱਖ ਆਰਟ ਮਾਰਸ਼ਲ ਆਰਟ ਆ ਗੱਤਕਾ ਉਹਦੇ ਵਿੱਚ ਇਹ ਮੈਡਲ ਲੈ ਕੇ ਇੱਥੇ ਪਹੁੰਚੀ ਹੈ ਮੈਂ ਇਸ ਬੱਚੀ ਨੂੰ ਇਹਨਾਂ ਦੇ ਮਾਪਿਆਂ ਨੂੰ ਤੇ ਇਹਨਾਂ ਦੇ ਜਿਹੜੇ ਕੋਚ ਸਾਹਿਬਾ ਨੇ ਗੁਰਪ੍ਰੀਤ ਸਿੰਘ ਜੀ ਇਹਨਾਂ ਨੂੰ ਮਾਨਯੋਗ ਸਪੀਕਰ ਸਾਹਿਬ ਵੱਲੋਂ ਅਨਕਲਤਾਰ ਸਿੰਘ ਸੰਧਵਾ ਵੱਲੋਂ ਤੇ ਸਾਡੀ ਸਮੁੱਚੀ ਟੀਮ ਵੱਲੋਂ ਬਹੁਤ-ਬਹੁਤ ਮੁਬਾਰਕਵਾਹ ਦਿੰਦਾ ਹੈ ਇਹ ਬੱਚੇ ਸਾਡੇ ਹੋਰਾਂ ਬੱਚਿਆਂ ਲਈ ਵੀ ਰੋਲ ਮਾਡਲ ਦਾ ਕੰਮ ਕਰਨਗੇ ਤੇ ਇਹ ਪ੍ਰਗਟ ਵਿੱਚ ਹੋਰ ਤਰੱਕੀਆਂ ਕਰਨ ਇਹ ਹੀ ਸਾਡੀ ਦੁਆ ਹੈ ਤੇ ਪਹਿਲਾਂ ਵੀ ਜਿਹੜੇ ਬੱਚੇ ਇਸ ਮੈਡਲ ਲੈ ਕੇ ਆਏ ਸੀ ਉਹਨਾਂ ਨੂੰ ਵੀ ਮਾਨਯੋਗ ਸਪੀਕਰ ਸਾਹਿਬ ਵੱਲੋਂ ਮਾਨ ਸਤਿਕਾਰ ਦਿੱਤਾ ਕਿ ਉਹਨਾਂ ਦੀ ਹੌਸਲਾ ਬਜਾਈ ਕੀਤੀ ਗਈ ਇਸ ਬੱਚੀ ਲਈ ਵੀ ਮਾਰਜੋ ਕਿਸੇ ਕਰਤਾ ਵਾਲੋ 11000 ਰੁਪਏ ਦਾ ਨਾਮ ਇਹਨਾਂ ਨੂੰ ਬੱਚੀ ਨੂੰ ਹੌਸਲਾ ਪਜਾਈ ਦੇ ਦਿੱਤਾ ਜਾਵੇਗਾ